ਤੜਕੇ ਦੇ 2-2 ਵੱਜ ਜਾਂਦੇ ਆ, ਨੀਂਦ ਨਹੀਂ ਆਉਂਦੀ, ਕਹਿੰਦੇ susri ਲੜਦੀ ਰਹਿੰਦੀ ਆ, ਬਹੁਤ ਜ਼ਿਆਦਾ ਪਰੇਸ਼ਾਨ ਆ। ਸਰਪੰਚ ਸਾਹਿਬ ਜੀ,
12 ਵਜੇ ਤੱਕ ਮੈਂ ਉਹਨੂੰ ਮਾਰਦਾ ਰਹਿਣਾ ਫੜ ਫੜ ਕੇ susri ਨੂੰ, ਉਹ ਮੁੱਕਦੀ ਨਹੀਂ।
susri ਨੂੰ ਇਹ ਤਾਂ ਫਿਰ ਜੰਗ ਚੱਲਦੀ ਆ।
ਫੇ ਅਸੀਂ ਤਾਂ ਜੰਗ ਇਹ ਤੋਂ ਪਰੇ ਹੋਰ ਕਿਹੜੀ ਜੰਗ ਹੋਣੀ ਆ? ਅਸੀਂ ਤਾਂ ਸੌਂਦੇ ਹੀ ਨਹੀਂ ਹੈ, ਸਾਰਾ ਪਿੰਡ ਤੜਫ ਉੱਠਿਆ।
ਕਿਹਦੇ ਭੁਲੇਖੇ ਖਾ ਹੋਈ ਜਾਂਦੀ ਆ?
ਹਾਂਜੀ, ਜੀਰੇ ਦੇ ਭੁਲੇਖੇ ਖਾ ਹੋਈ ਜਾਂਦੀ, ਪਤਾ ਹੀ ਨਹੀਂ ਲੱਗਦਾ ਸਾਨੂੰ।
ਔਰ ਸਵਾਦ ਤਾਂ ਅਲੱਗ ਆਉਂਦਾ ਹੋਊ ਹੈ। ਮਤਲਬ ਜਿਹੜੀਆਂ ਬੀਬੀਆਂ ਵੈਜੀਟੇਰੀਅਨ ਆ, ਉਹਨਾਂ ਨੂੰ ਵੀ ਨਾਨ ਵੈਜ ਬਣਾਤਾ ਹੈ।
ਨਹੀਂ, ਔਖਾ ਹੈ, ਬਹੁਤ ਔਖਾ ਆ। ਬੱਚਿਆਂ ਵਾਲੇ ਬੱਚੇ ਇਕੱਠਾ ਹੋ ਗਏ। ਇਹ ਤੋਂ ਪਹਿਲਾਂ 10 ਦਿਨ ਪਹਿਲਾਂ ਆ ਕੇ ਗਏ ਆ।
ਤੇ ਇਹ ਨਹੀਂ ਦਵਾਈ ਸਿੱਟੀ ਨਹੀਂ ਇੱਥੇ?
ਦਵਾਈ ਕਹਿੰਦੇ ਪਾਉਂਦੇ ਆ, ਕੋਈ ਅਸਰ ਹੀ ਨਹੀਂ ਕਰਦੀ ਦਵਾਈ।
ਫਿਰ ਦਵਾਈ ਵੀ ਮਿਲਾਵਟੀ ਹੈਗੀ।
ਹਾਂਜੀ, ਦਵਾਈ ਕੋਈ ਅਸਰ ਨਹੀਂ ਕਰ ਰਹੀ ਇਸ।
ਦਵਾਈ 'ਚ ਮਿਲਾਵਟ ਹੈ ਕਿ ਨੀਤ 'ਚ ਮਿਲਾਵਟ ਲੱਗਦੀ ਹੈ
ਇਹ ਨਹੀਂ ਹੁਣ ਪਤਾ ਵੀ ਕੀ ਕਰਦੇ ਇਹ। ਅਸੀਂ ਇਹਨਾਂ ਨੂੰ ਇਹ ਵੀ ਕਿਹਾ ਵੀ ਜੇ ਦਵਾਈ ਅਸਰ ਨਹੀਂ ਕਰਦੀ,
ਦੋਨਾਂ 'ਚ ਹੀ ਆ ਜੀ।
ਜੀ?
ਜੇ ਦਵਾਈ ਨਹੀਂ ਅਸਰ ਕਰਦੀ, ਤੁਸੀਂ ਦਵਾਈ ਬਦਲ ਦਿਓ।
ਇੱਕ ਸ਼ਹਿਰ ਵਿੱਚ ਲੋਕ ਨਹੀਂ ਆਉਂਦੇ ਕਿ ਪਾਣੀ ਖੜਾ, ਸੀਵਰੇਜ ਓਵਰਫਲੋ ਹੋਏ ਆ, ਹੁਸੈਨ ਚੱਕ 'ਚ ਨਹੀਂ ਆਉਂਦੇ, ਕਹਿੰਦੇ susri ਬਹੁਤ ਹੈ।
susri ਬਹੁਤ ਆ ਜੀ, ਕਿਉਂਕਿ ਉਹ ਕਹਿੰਦੇ ਸਾਨੂੰ ਤਾਂ ਇੱਥੇ ਸੌਣਾ ਹੀ ਨਹੀਂ ਮਿਲਦਾ।
ਬਹੁਤ ਆ।
ਅਗਲਾ ਕੋਈ ਦੂਰੋਂ ਹੁੰਦਾ, ਕੋਈ ਕੁਝ ਵੀ ਆ।
ਮੇਰੇ ਦੋਤੇ ਜਰਮਨ, ਪੋਤੇ ਜਰਮਨ ਤੋਂ ਆਉਂਦੇ ਆ, ਉਹਨਾਂ ਦੇ ਨਾਨਕੇ ਕਰਿਆਮ ਆ, ਉਹ ਸਾਰੀ ਦਿਹਾੜੀ ਇੱਥੇ ਖੇਲ ਕੇ ਰਾਤ ਕਰਿਆਮ ਕੱਟਣ ਜਾਂਦੇ ਆ।
ਅਸੀਂ ਨਹੀਂ ਦੇਣੇ। ਇਹ ਦਵਾਈ susri ਮਾਰਨ ਦੀ ਨਹੀਂ ਪਾਉਂਦੇ, ਇਹ ਦਵਾਈ susri ਨੂੰ ਤਾਕਤ ਦੀ ਪਾਉਂਦੇ ਆ।
ਦੇਣੇ ਹੈਗੇ।
susri ਐਡੀ ਐਡੀ ਮੋਟੀ ਹੋਈ ਓ ਵਾ।
ਕਹਿੰਦੇ susri ਨੂੰ ਪ੍ਰੋਟੀਨ ਦਿੰਦੇ ਆ।
ਸਹੀ ਗੱਲ ਆ, susri ਤਾਕਤ ਦੀ
ਇਹ ਦਿਨ ਨੂੰ ਬੇਹੋਸ਼ ਕਰਦੇ, ਰਾਤ ਨੂੰ ਉੱਠਦੀ ਉਹ।
ਅੱਛਾ ਭਾਜੀ, ਇੱਕ ਇੱਕ ਮਿੰਟ ਭਾਜੀ,
ਰਾਤ ਨੂੰ ਉੱਠ ਕੇ।
ਦੁਬਾਰਾ ਇੱਕ ਦੋ ਦਿਨ 'ਚ ਫੇਰ ਦਵਾਈ ਪੈ ਜਾਣੀ ਆ। ਤਾਂ ਇਹਨਾਂ ਨੂੰ ਮੈਂ ਸਵੇਰੇ ਵੀ ਪਿੰਡ ਵਾਲਿਆਂ ਨਾਲ ਗੱਲ ਹੋਈ ਆ, ਆਏ ਸੀ ਸਵੇਰੇ।
ਆਹ ਵੀਡੀਓ ਦਿਖਾਓ ਜੀ ਇਹਨਾਂ ਨੂੰ।
ਨਹੀਂ, ਸਵੇਰੇ
ਤੁਸੀਂ 4 ਦਿਨ ਲਏ ਤੇ
ਆ ਕੇ ਗਏ ਜੀ, ਸਵੇਰੇ ਇਹਨਾਂ ਨੂੰ ਦਿਖਾਇਆ।
ਹੁਣ ਫੇਰ ਕੀ ਕਰਨ, ਉਹ ਟਿਕਦੇ ਨਹੀਂ ਪਿੰਡ ਵਾਲੇ, ਟਿਕਣ ਕਿੱਦਾਂ
ਦਵਾਈ ਫੇਰ ਦੁਬਾਰਾ
ਨਾ ਇਹ ਪਿੰਡ ਵਾਲੇ ਟਿਕਦੇ, ਨਾ susri ਟਿਕਣ ਦਿੰਦੀ ਆ।
ਆ?
ਅੱਛਾ, ਤੁਹਾਡੇ ਅੰਦਰ ਨਹੀਂ ਲੜਦੀ ਇੱਥੇ?
ਦੁਬਾਰਾ ਫੇਰ ਪਵਾਉਣ ਲੱਗੇ। ਨਹੀਂ, ਦਵਾਈਆਂ ਪਾ ਰਹੇ ਸੀ ਡੇਲੀ ਅਸੀਂ, ਦਵਾਈਆਂ ਸਪਰੇਹਾਂ।
ਇਹ ਕਿੱਦਾਂ ਦਵਾਈ ਕੇ ਅੰਦਰ ਅੰਦਰ ਨਹੀਂ ਲੜਨਾ, ਬਾਹਰ ਜਾ ਕੇ ਲੜਦਾ?
ਸਾਨੂੰ ਨਹੀਂ ਕੋਈ ਸਬੂਤ ਨਹੀਂ ਦਵਾਈ ਦਾ।
ਦਵਾਈ।
ਇੱਕ ਗਰਮੀ, ਉਸ ਤੋਂ ਉੱਤੇ ਹੁਮਸ, ਦਿਲ ਤਾਂ ਪਹਿਲੇ ਹੀ ਘਬਰਾਇਆ। ਕਹਿੰਦੇ ਸ਼ਾਮ ਨੂੰ ਜਦ ਮਾੜੀ ਜਿਹੀ ਸ਼ਾਂਤੀ ਮਿਲਦੀ ਹੈ ਤਾਂ susri ਉੜ ਉੜ ਕੇ ਪਿੰਡ ਨੂੰ ਜਾਂਦੀ ਹੈ ਤੇ ਪੂਰਾ ਪਿੰਡ ਤੜਫਾਇਆ, ਪੂਰਾ ਪਿੰਡ ਤੜਫਾਇਆ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਪਿੰਡ ਹੁਸੈਨ ਚੱਕ ਵਿਖੇ ਮੌਜੂਦ ਆ ਔਰ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ ਜੀ। ਇੰਚ ਇੰਚ ਦੀ ਜਿਹੜੀ susri ਹੈ, ਇੱਥੋਂ ਗੋਦਾਮ ਤੋਂ ਉੜ ਕੇ ਪਿੰਡ ਵੱਲ ਨੂੰ ਜਾਂਦੀ ਹੈ। ਪਿੰਡ ਵਾਲੇ ਕਹਿੰਦੇ ਆ ਕਿ susri ਕਦੇ ਅੱਖਾਂ 'ਚ ਪੈਂਦੀ ਹੈ, ਕਦੇ ਮੂੰਹ 'ਚ ਪੈਂਦੀ ਹੈ, ਕਦੇ ਕੰਨ 'ਚ ਪੈਂਦੀ ਹੈ। ਪਹਿਲਾਂ ਤਾਂ ਸਾਡਾ ਡਾਕਟਰੀ ਖਰਚਾ ਵਧਾਉਂਦੀ, ਉਸ ਤੋਂ ਬਾਅਦ ਕਹਿੰਦੇ ਕਿ ਆਟੇ 'ਚ ਪੈ ਜਾਂਦੀ ਹੈ ਔਰ ਜਦ ਉਹੀ ਮੈਨੂੰ ਲੱਗਦਾ ਮੇਰੇ ਮੂੰਹ 'ਚ ਵੀ ਪੈ ਗਈ। ਕਹਿੰਦੇ ਜਦ ਉਹੀ ਗੰਧਲਾ ਆਟਾ ਖਾਂਦੇ ਆ ਤਾਂ ਸਰੀਰ ਦਾ ਨੁਕਸਾਨ ਹੁੰਦਾ, ਸਾਰੇ ਪਰੇਸ਼ਾਨ ਆ। ਸ਼ਾਮ ਨੂੰ ਕਹਿੰਦੇ 2-2 ਵਜ, ਰਾਤ ਦੇ ਤੜਕੇ ਦੇ 2-2 ਵੱਜ ਜਾਂਦੇ ਆ, ਨੀਂਦ ਨਹੀਂ ਆਉਂਦੀ, ਕਹਿੰਦੇ susri ਲੜਦੀ ਰਹਿੰਦੀ ਆ, ਬਹੁਤ ਜ਼ਿਆਦਾ ਪਰੇਸ਼ਾਨ ਆ। ਸਰਪੰਚ ਸਾਹਿਬ ਜੀ,
12 ਵਜੇ ਤੱਕ ਮੈਂ ਉਹਨੂੰ ਮਾਰਦਾ ਰਹਿਣਾ ਫੜ ਫੜ ਕੇ susri ਨੂੰ, ਉਹ ਮੁੱਕਦੀ ਨਹੀਂ।
susri ਨੂੰ ਇਹ ਤਾਂ ਫਿਰ ਜੰਗ ਚੱਲਦੀ ਆ।
ਫਿਰ ਅਸੀਂ ਤਾਂ ਜੰਗ ਇਹ ਤੋਂ ਪਰੇ ਹੋਰ ਕਿਹੜੀ ਜੰਗ ਹੋਣੀ ਆ? ਅਸੀਂ ਤਾਂ ਸੌਂਦੇ ਹੀ ਨਹੀਂ ਹੈ, ਸਾਰਾ ਪਿੰਡ ਤੜਫ ਉੱਠਿਆ ਆ, ਪਿੰਡ ਛੱਡ ਕੇ ਜਾਣ ਨੂੰ ਤਿਆਰ ਆ।
ਇੰਨੇ ਬੁਰੇ ਹਾਲਾਤ ਹੋ ਗਏ।
ਇੰਨਾ ਬੁਰਾ ਹਾਲਾਤ ਸਾਡਾ ਹੋਇਆ, ਬੱਚਿਆਂ ਦੇ ਕੰਨਾਂ 'ਚ ਵੜਦੀ ਆ। ਔਰ ਅਸੀਂ ਖਾਣਾ ਜਿਹੜਾ ਆ ਉਹ ਸਕਿੰਟਾਂ ਦੇ ਹਿਸਾਬ ਨਾਲ ਮਾੜਾ ਮੋਟਾ ਅੰਦਰ ਲਗਾਉਂਦੇ ਆ।
ਵੀ susri ਦਾ ਅਟੈਕ ਨਾ ਹੋ ਜਾਵੇ, ਪਹਿਲਾਂ ਪਹਿਲਾਂ ਖਾ ਲਓ।
ਲੈ ਲੈ, ਉਹ ਪਹਿਲਾਂ ਕਿਹਾ ਉਹ ਜਾਣੇ ਨਹੀਂ ਦਿੰਦੀ ਕਿਸੇ ਪਾਸੇ ਨੂੰ, ਉੱਡ ਉੱਡ ਕੇ ਫਟਾਫਟ ਪੈਂਦੀ ਆ। ਅਸੀਂ ਬਹੁਤ ਦੁਖੀ ਆ।
ਕਿਹਦੇ ਭੁਲੇਖੇ ਖਾ ਹੋਈ ਜਾਂਦੀ ਹੈ?
ਹਾਂਜੀ, ਜੀਰੇ ਦੇ ਭੁਲੇਖੇ ਖਾ ਹੋਈ ਜਾਂਦੀ, ਪਤਾ ਹੀ ਨਹੀਂ ਲੱਗਦਾ ਸਾਨੂੰ।
ਔਰ ਸਵਾਦ ਤਾਂ ਅਲੱਗ ਆਉਂਦਾ ਹੋਊ ਹੈ। ਮਤਲਬ ਜਿਹੜੀਆਂ ਬੀਬੀਆਂ ਵੈਜੀਟੇਰੀਅਨ ਆ ਉਹਨਾਂ ਨੂੰ ਵੀ ਨਾਨ ਵੈਜ ਬਣਾਤਾ ਹੈ।
ਨਹੀਂ, ਔਖਾ ਆ, ਬਹੁਤ ਔਖਾ ਆ। ਬੱਚਿਆਂ ਵਾਲੇ ਬੱਚੇ ਖਾਜ ਹੋ ਜਾਂਦੀ ਆ ਨਾ, ਬੁਰਾ ਹਾਲ ਹੋਇਆ ਪਿਆ ਆ। ਇਸ ਕਰਕੇ ਜ਼ਰੂਰ ਵੱਧ ਤੋਂ ਵੱਧ।
ਤੇ ਖਾਜ ਦੀ ਪ੍ਰੋਬਲਮ ਵੀ ਪਿੰਡ 'ਚ ਵਧੀ ਹੋਣੀ ਆ, ਕੰਨਾਂ ਦੀ ਖਾਜ ਦੀ।
ਹਾਂਜੀ ਹਾਂਜੀ, ਵਧੀਆ, ਬਹੁਤ ਵਧੀਆ। ਡਾਕਟਰਾਂ ਕੋਲ ਨੂੰ ਬੱਚੇ ਤੁਰੇ ਵਾ, ਸਾਰੇ ਬੱਚੇ, ਸਿਆਣੇ ਨਿਆਣੇ ਸਭ ਡਾਕਟਰ ਕੋਲ ਨੂੰ ਤੁਰੇ ਵਾ।
ਤੁਸੀਂ ਮੌਜੂਦਾ ਸਰਪੰਚ ਹੋ, ਇੱਥੇ ਜਿਹੜਾ ਡਿਪਾਰਟਮੈਂਟ ਹੈ ਇਹਨਾਂ ਤੱਕ ਗੱਲ ਪਹੁੰਚਾਈ ਆ
ਹਾਂਜੀ, ਬਹੁਤ ਵਾਰੀ, ਬਹੁਤ ਵਾਰੀ, ਬਹੁਤ ਵਾਰੀ।
ਬਹੁਤ ਵਾਰੀ ਸਨ 20 ਦੇ ਅੰਦਰ
ਹਜੇ ਤਾਂ ਅਸੀਂ 12 ਵਜੇ ਆ ਕੇ ਗਏ ਇੱਥੇ, ਸਾਰਾ ਪਿੰਡ ਇਕੱਠਾ ਹੋ ਕੇ।
ਅੱਜ?
ਇਹ ਤੋਂ ਪਹਿਲਾਂ 10 ਦਿਨ ਪਹਿਲਾਂ ਆ ਕੇ ਗਏ ਆ।
ਤੇ ਇਹ ਨਹੀਂ ਦਵਾਈ ਸਿੱਟੀ ਨਹੀਂ ਇੱਥੇ,
ਦਵਾਈ ਕਹਿੰਦੇ ਪਾਉਂਦੇ ਆ, ਕੋਈ ਅਸਰ ਹੀ ਨਹੀਂ ਕਰਦੀ ਦਵਾਈ।
ਫਿਰ ਦਵਾਈ ਵੀ ਮਿਲਾਵਟੀ ਆ ਗਈ।
ਹਾਂਜੀ ਹਾਂਜੀ, ਦਵਾਈ ਕੋਈ ਅਸਰ ਨਹੀਂ ਕਰ ਰਹੀ ਇਸ।
ਦਵਾਈ 'ਚ ਮਿਲਾਵਟ ਹੈ ਕਿ ਨੀਂਦ 'ਚ ਮਿਲਾਵਟ ਲੱਗਦੀ ਹੈ?
ਇਹ ਨਹੀਂ ਹੁਣ ਪਤਾ ਵੀ ਕੀ ਕਰਦੇ ਇਹ। ਅਸੀਂ ਇਹਨਾਂ ਨੂੰ ਇਹ ਵੀ ਕਿਹਾ ਵੀ ਜੇ ਦਵਾਈ ਅਸਰ ਨਹੀਂ ਕਰਦੀ,
ਦੋਨਾਂ 'ਚ ਹੀ ਆ ਜੀ।
ਜੀ।
ਜੇ ਦਵਾਈ ਨਹੀਂ ਅਸਰ ਕਰਦੀ, ਤੁਸੀਂ ਦਵਾਈ ਬਦਲ ਦਿਓ, ਹਨਾ?
ਡਾਕਟਰ ਬਦਲ ਦੋ।
ਇਹ ਬਦਲਦੇ ਨਹੀਂ।
ਜੀ ਜੀ ਬਾਪੂ ਜੀ
ਸਨ 20 ਦੇ ਵਿੱਚ ਅਸੀਂ ਐਪਲੀਕੇਸ਼ਨ ਲਾਈ ਡੀਸੀ ਸਾਹਿਬ ਦੇ, ਲੇਕਿਨ ਉਹਦਾ ਵੀ ਕੋਈ ਅਸਰ ਨਹੀਂ ਹੋਇਆ, ਕੋਈ ਵੀ ਸਾਡੀ ਸੁਣਾਈ ਨਹੀਂ ਕਰਦਾ।
ਇੱਥੇ ਆ ਜਾਓ। 20 ਤੋਂ ਬਾਅਦ ਫਿਰ ਗਏ ਆ
20 ਤੋਂ ਬਾਅਦ ਹੁਣ ਫੇਰ ਇਹੀ ਚੱਲਿਆ ਕੰਮ, ਇਹ ਸੁਣਦੇ ਨਹੀਂ ਗੱਲ ਸਾਡੀ।
ਇਹਨਾਂ ਨਾਲ ਲਾਸਟ ਇਹਨਾਂ ਦੇ ਆਧਾਰ ਇਹਨਾਂ ਲਾਸਟ ਕਦੋਂ ਗੱਲ ਹੋਈ
ਲਾਸਟ ਤਾਂ 4 ਦਿਨ ਹੋਏ ਆ, ਇਹ ਕਹਿੰਦੇ ਸਾਨੂੰ 4 ਦਿਨ ਦੇ ਦਿਓ।
ਤੇ ਇਹਨੇ ਕੀ ਕਿਹਾ ਸੀ? ਮਤਲਬ ਸੌਰਟ ਆਊਟ ਕਰਾਂਗੇ।
ਹਾਂਜੀ,
ਸ਼ੁੱਕਰਵਾਰ ਤੱਕ ਟਾਈਮ ਸੀ।
ਹੁਣ ਅੱਜ ਕਹਿੰਦੇ 3 ਦਿਨ ਦੇ ਦੋ।
ਤੇ ਹੁਣ ਫੇਰ ਮੰਗਦੇ ਆ।
ਅੱਜ ਵੀ ਆ ਕੇ ਗਈਆਂ ਸੀ।
ਫਿਰ ਇਹ ਤਾਂ ਸਰਕਾਰ ਵਾਲਾ ਕੰਮ ਹੋ ਗਿਆ।
ਨਹੀਂ ਨਹੀਂ, ਇਹ ਤਾਂ ਠਗੀ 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 ਚੱਲਦੀ ਆ
ਅਸੀਂ ਦੁਪਹਿਰੇ ਆ ਕੇ ਗਏ 12 ਵਜੇ।
ਤੇ ਹੁਣ ਕੱਲ ਦਾ ਕੀ ਹਾਲਾਤ ਸੀ?
ਸਾਡੇ ਲਈ।
ਕੱਲ susri ਕਿੰਨੀ ਆਈ ਹੈ?
ਕੱਲ ਬਹੁਤ ਬੇਅੰਤ susri ਆਈ ਆ,
ਆ ਵੀਡੀਓ ਕੱਲ ਦੀ ਆ ਜੀ।
ਇਹ ਆਪਾਂ ਨਾਲ ਚਲਾ ਦੇਣੀ ਆ। ਅੱਛਾ, ਕਿੰਨੇ ਵਜੇ ਸ਼ਾਮ ਨੂੰ ਆਉਣੀ ਸ਼ੁਰੂ ਹੋ ਜਾਂਦੀ ਆ?
ਬਸ ਹੋਰ 2 ਘੰਟਿਆਂ ਤੇ ਤੁਰ ਪੈਣੀ ਆ। ਤੇ ਹਾਂਜੀ ਹਾਂਜੀ, ਬਿਲਕੁਲ।
ਜਿੱਥੇ ਲਾਈਟ ਉੱਥੇ ਜ਼ਿਆਦਾ ਆਉਂਦੀ ਆ, ਆਟੇ 'ਚ ਪੈਂਦੀ ਆ, ਮੂੰਹ 'ਚ, ਕੱਪੜਿਆਂ 'ਚ।
ਛੱਡੇ ਦਿਓ ਤੁਸੀਂ ਗੱਲ, ਅਸੀਂ ਕਿਸੇ ਪਾਸੇ ਨੂੰ ਲੁੱਕ ਨਹੀਂ ਸਕਦੇ, ਲੁੱਕ ਨਹੀਂ ਸਕਦੇ ਕਿਸੇ ਪਾਸੇ,
ਆ ਚਲੋ ਉਹ ਤਾਂ ਬੀਬੇ ਨੇ ਦੱਸਦਾ ਕਿ ਜੀਰੇ ਦੇ ਬਹਾਨੇ ਨਾਲ ਖਾਏ ਹੋ ਜਾਂਦੀ ਆ।
ਕਿਸੇ ਪਾਸੇ ਵੀ ਲੁੱਕ ਨਹੀਂ ਸਕਦੇ।
ਅੱਛਾ, ਇਹਦਾ ਹੱਲ ਇਹੀ ਹੈ ਕਿ ਦਵਾਈ ਪਾਈ ਜਾਵੇ।
ਦਵਾਈ ਤਾਂ ਸਾਡੀ ਵੱਲੋਂ ਤਾਂ ਗੋਦਾਮੇ ਚੱਕੇ ਜਾਣ, ਪਿੰਡ ਦੀ ਜ਼ਮੀਨ 'ਚ ਪ੍ਰਾਈਵੇਟ ਆ, ਕੋਈ ਨਹੀਂ ਅਸੀਂ ਦੇਵਾਂਗੇ।
ਇਹ ਫਿਰ ਪਿੰਡ ਦੀ ਜ਼ਮੀਨ ਤੇ ਆ, ਫਿਰ ਦੋ ਐਪਲੀਕੇਸ਼ਨ, ਫਿਰ ਦੋ ਐਪਲੀਕੇਸ਼ਨ।
ਇੱਕ ਗੱਲ ਹੋਰ ਜੀ, ਸਾਡੇ ਪਿੰਡ ਦਾ ਡਰਦੇ ਰਿਸ਼ਤੇਦਾਰ ਵੀ ਨਹੀਂ ਕਹੀ ਬੰਦਾ ਜੀ।
ਨਹੀਂ ਆਉਂਦੇ।
ਮਜ਼ਾਕ ਦੀ ਗੱਲ ਨਹੀਂ ਜੀ ਇਹ।
ਥੋੜਾ ਇੱਧਰ ਆ ਜੀ, ਧੁੱਪ ਬਹੁਤ ਜ਼ਿਆਦਾ ਤਿੱਖੀ ਹੈ। ਅੱਛਾ, ਇੱਕ ਸ਼ਹਿਰ ਵਿੱਚ ਲੋਕ ਨਹੀਂ ਆਉਂਦੇ ਕਿ ਪਾਣੀ ਖੜਾ, ਸੀਵਰੇਜ ਓਵਰਫਲੋ ਹੋਏ ਆ, ਹੁਸੈਨ ਚੱਕ 'ਚ ਨਹੀਂ ਆਉਂਦੇ, ਕਹਿੰਦੇ susri ਬਹੁਤ ਹੈ।
ਜੜਾ ਆ ਜਾ susri ਬਹੁਤ ਆ ਜੀ, ਕਿਉਂਕਿ ਉਹ ਕਹਿੰਦੇ ਸਾਨੂੰ ਤਾਂ ਇੱਥੇ ਸੌਣਾ ਹੀ ਨਹੀਂ ਮਿਲਦਾ।
ਬਹੁਤ ਆ।
ਅਗਲਾ ਕੋਈ ਦੂਰੋਂ ਹੁੰਦਾ, ਕੋਈ ਕੁਝ ਵੀ ਆ।
ਮੇਰੇ ਦੋਤੇ ਜਰਮਨ, ਪੋਤੇ ਜਰਮਨ ਤੋਂ ਆਉਂਦੇ ਆ, ਉਹਨਾਂ ਦੇ ਨਾਨਕੇ ਕਰਿਆਮ ਆ। ਉਹ ਸਾਰੀ ਦਿਹਾੜੀ ਇੱਥੇ ਖੇਲ ਕੇ ਰਾਤ ਕਰਿਆਮ ਕੱਟਣ ਜਾਂਦੇ ਆ।
ਅੱਛਾ, ਮਤਲਬ ਹੌਲੀ ਹੌਲੀ ਇਹ ਹਾਲਾਤ ਨਾ ਬਣ ਜਾਣ ਕਿ ਲੋਕੀ ਹੁਸੈਨ ਚੱਕ 'ਚ ਦਿਨੇ ਦਿਨੇ ਰਿਹਾ ਕਰੂਗੇ, ਰਾਤ ਨੂੰ ਚੱਲ ਜਾਇਆ ਕਰੂਗੇ।
ਬਸ ਰਾਤ ਨੂੰ ਕਹਿੰਦੇ susri ਬਹੁਤ ਖਾਂਦੀ ਆ।
ਹੈਂ,
ਕਕੇਲ ਵੀ ਜਾਣ ਲੱਗ ਗਈ susri, ਹੰਸਰੋ ਵੀ ਜਾਂਦੀ ਆ,
ਹੰਸ ਰੋਜ ਵੀ ਆ ਜੀ।
ਇੰਨੀ ਪੈਦਾ ਕਿੱਦਾਂ ਹੁੰਦੀ ਇੱਥੇ?
ਹੇਲੇ ਵੀ ਜਾਂਦੀ ਆ, ਸਾਨੂੰ ਨਹੀਂ ਪਤਾ ਕਿੱਦਾਂ ਪੈਦਾ।
ਦੇਖੋ ਜੀ, ਇਹਨੀ ਹੁਣ ਜਦ ਦਵਾਈ ਮੰਨ ਲਓ, ਸਾਨੂੰ ਥੋੜੀ ਪਤਾ ਕਿ ਦਵਾਈ ਪਾਈ ਆ ਨਹੀਂ ਕਿ ਨਹੀਂ ਪਾਈ। ਇਹ ਤਾਂ ਖੁਦ ਇਹੀ ਕਹਿੰਦੇ ਆ ਨਾ, ਠੀਕ ਆ। ਹੋ ਸਕਦਾ ਦਵਾਈ ਨਕਲੀ ਹੋਵੇ
ਨਹੀਂ ਪਾਉਂਦੇ ਸਾਡੇ ਵੱਲੋਂ।
ਜੇ ਹੁਣ ਨਹੀਂ ਹੱਲ ਹੁੰਦਾ ਫਿਰ ਕੀ ਕਰੋਗੇ?
ਜੀ। ਫਿਰ ਤਾਂ ਫਿਰ ਧਰਨਾ ਹੀ ਆ ਜੀ, ਡੀਸੀ ਸਾਹਿਬ ਦੇ ਜਾ ਕੇ ਇੱਥੇ
ਫਿਰ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋਵਾਂਗੇ, ਚੰਡੀਗੜ੍ਹ ਚੌਂਕ ਦੇ ਵਿੱਚ ਧਰਨਾ ਲਾਵਾਂਗੇ, ਸਾਰਾ ਪਿੰਡ ਇਕੱਠਾ ਹੋ ਕੇ,
ਤੇ ਵਿੱਚ ਧਰਨਾ ਲੱਗੇਗਾ ਜੀ। ਆਲੇ ਦੁਆਲੇ ਪਿੰਡ ਸਾਰੇ ਨਾਲ ਆ ਜੀ,
susri ਨਾਲ ਲੈ ਕੇ ਆਉਂਗੇ?
ਨਾਲੇ susri ਆਊਗੀ।
ਆ ਨਾਲ ਹੀ ਆ ਜੀ। ਆ ਦੇਖੋ ਸਬੂਤ ਪਏ ਆ, ਸਬੂਤ ਪਏ ਆ ਮੁੰਡਿਆਂ ਕੋਲ, ਦੇਖ ਲਓ ਵੀਡੀਓ
ਚੰਡੀਗੜ੍ਹ ਚੌਂਕ ਦੇ ਵਿੱਚ ਧਰਨਾ ਲਾਵਾਂਗੇ। ਆਹ
ਤੇ ਹੁਣ ਆਜੋ, ਡਿਪਾਰਟਮੈਂਟ ਵਾਲਾ ਜਿਹੜਾ ਮੁੰਡਾ ਉਹਨਾਂ ਨਾਲ ਗੱਲ ਕਰ ਲੈਂਦੇ ਆ।
ਕਿੰਨੀਆਂ ਪਈਆਂ ਇਸ ਚੀਜ਼ ਦੀ।
ਕਰੋ।
ਇਹਨਾਂ ਆਜੋ, ਤੁਸੀਂ ਨਾਲ ਆਜੋ, ਸਰਪੰਚ ਸਾਹਿਬ ਆਜੋ। ਦੇਖੋ, ਕਹਿੰਦੇ ਬੱਚੇ ਸਵੇਰ ਨੂੰ ਸਕੂਲ ਵੀ ਨਹੀਂ ਜਾਂਦੇ, ਬੱਚੇ ਬਹਾਨਾ ਬਣਾ ਦਿੰਦੇ ਕਿ ਕੰਨ 'ਚ susri ਪੈ ਗਈ, ਅੱਖ 'ਚ ਪੈ ਗਈ, ਮੈਂ ਜਾ ਕੇ ਪੜ੍ਹਨਾ ਕਿੱਦਾਂ?
ਨਹੀਂ ਉੱਠਦੇ, ਨਹੀਂ ਉੱਠਦੇ, ਨਹੀਂ ਉੱਠਦੇ।
ਜੀ ਬਾਈ ਜੀ, ਇਹਨਾਂ ਦੀ ਪ੍ਰੋਬਲਮ ਹੈ ਇਹ ਤੁਸੀਂ
ਪ੍ਰੋਬਲਮ ਇੱਦਾਂ ਹੈ ਜੀ, ਮੈਂ ਦਵਾਈ ਅਸੀਂ ਪਵਾਈ ਹੋਈ ਆ, ਦੁਬਾਰਾ ਇੱਕ ਦੋ ਦਿਨ 'ਚ ਫੇਰ ਦਵਾਈ ਪੈ ਜਾਣੀ ਆ। ਤਾਂ ਇਹਨਾਂ ਨੂੰ ਮੈਂ ਸਵੇਰੇ ਵੀ ਪਿੰਡ ਵਾਲਿਆਂ ਨਾਲ ਗੱਲ ਹੋਈ ਆ, ਆਏ ਸੀ ਸਵੇਰੇ।
ਆਹ ਵੀਡੀਓ ਦਿਖਾਓ ਜੀ ਇਹਨਾਂ ਨੂੰ।
ਨਹੀਂ, ਸਵੇਰੇ
ਤੁਸੀਂ 4 ਦਿਨ ਲਏ ਤੇ
ਆ ਕੇ ਗਏ ਜੀ, ਸਵੇਰੇ ਇਹਨਾਂ ਨੂੰ ਦਿਖਾਇਆ।
ਹੁਣ ਫੇਰ ਕੀ ਕਰਨ? ਉਹ ਟਿਕਦੇ ਨਹੀਂ ਪਿੰਡ ਵਾਲੇ, ਟਿਕਣ ਕਿੱਦਾਂ?
ਦਵਾਈ ਫੇਰ ਦੁਬਾਰਾ
ਨਾ ਇਹ ਪਿੰਡ ਵਾਲੇ ਟਿਕਦੇ, ਨਾ susri ਟਿਕਣ ਦਿੰਦੀ ਆ।
ਆ
ਅੱਛਾ, ਤੁਹਾਡੇ ਅੰਦਰ ਨਹੀਂ ਲੜਦੀ ਇੱਥੇ?
ਦੁਬਾਰਾ ਫੇਰ ਪਵਾਉਣ ਲੱਗੇ। ਨਹੀਂ, ਦਵਾਈਆਂ ਪਾ ਰਹੇ ਸੀ ਡੇਲੀ ਅਸੀਂ, ਦਵਾਈਆਂ ਸਪਰੇਹਾਂ।
ਇਹ ਕਿੱਦਾਂ ਦੀ ਦਵਾਈ ਕੇ ਅੰਦਰ ਅੰਦਰ ਨਹੀਂ ਲੜਨਾ, ਬਾਹਰ ਜਾ ਕੇ ਲੜਦਾ?
ਸਾਨੂੰ ਨਹੀਂ ਕੋਈ ਸਬੂਤ ਨਹੀਂ ਦਵਾਈ ਦਾ।
ਦਵਾਈ ਬਾਅਦ ਦੀ ਗੱਲ ਆ, ਪਹਿਲਾਂ ਇਹ ਦੱਸੋ ਤੁਹਾਡੇ ਕੋਲ ਆਉਂਦੀ ਹੈ?
ਨਹੀਂ,
ਤੁਹਾਡੇ ਅੰਦਰ ਆਉਂਦੀ ਆ?
ਨਹੀਂ, ਇੱਥੇ ਤਾਂ ਹੈ ਨਹੀਂ, ਤੁਸੀਂ ਦੇਖ ਲਓ ਬੈਠ ਕੇ।
ਦਵਾਈ ਪਾਉਣ ਨਾਲ susri ਵੱਧ ਜਾਂਦੀ ਆ,
ਮੈਂ ਕਿਹਾ ਜੀ ਤੁਹਾਨੂੰ ਸ਼ਾਮ ਨੂੰ ਆਣ ਕੇ ਮੈਂ ਵੀਡੀਓ ਬਣਾ ਕੇ ਤੁਹਾਨੂੰ ਭੇਜਾਂਗਾ।
ਨਹੀਂ, ਇਹ ਕਿੱਦਾਂ ਦੀ ਦਵਾਈ ਹੋਈ ਕਿ ਅੰਦਰ ਨਹੀਂ ਲੜਨੀ, ਬਾਹਰ ਜਾ?
ਮਰਨ ਦੀ ਬਜਾਏ ਵੱਧਦੀ ਆ। ਜਦੋਂ ਇਹ ਦਵਾਈ ਪਾਉਂਦੇ ਆ, susri ਮਰਨ ਦੀ ਬਜਾਏ susri ਵੱਧਦੀ ਆ।
ਹਾਂ,
ਨਹੀਂ, ਦੁਬਾਰਾ ਆਪਾਂ ਦਵਾਈ ਪਵਾਉਣ ਲੱਗੇ ਹਾਂ, ਕੱਲ੍ਹ ਜਾਂ ਪਰਸੋਂ ਤੱਕ ਦਵਾਈ ਸਾਰੇ ਚੈਂਬਰਾਂ 'ਚ ਪੈ ਜਾਣੀ ਆ।
ਸਾਡੇ ਬੱਚੇ ਸਕੂਲੋਂ ਜਾਣ ਤੋਂ ਹਟ ਗਏ।
ਤੁਹਾਡਾ ਨਾਮ ਕੀ ਸਰ ਤੇ ਇੱਥੇ ਤੁਹਾਡੀ ਡੈਜ਼ਿਗਨੇਸ਼ਨ?
ਮੇਰਾ ਨਾਮ ਆਕਾਸ਼ ਹੈ ਜੀ, ਮੈਂ ਗਡਾਊਂਡ ਅਸਿਸਟੈਂਟ ਹੀ ਹਾਂ ਇੱਥੇ, ਆਪਣਾ ਗਡਾਊਂਡ ਦਾ ਕੇਅਰ ਦਾ ਹੀ ਹੁੰਦਾ, ਬਟ ਹੁਣ ਦਵਾਈਆਂ ਅਸੀਂ ਪਾ ਰਹੇ ਹਾਂ।
ਸੀਨੀਅਰਸ ਨਾਲ ਗੱਲ ਹੋ ਗਈ ਤੁਹਾਡੀ?
ਹਾਂਜੀ, ਹੋ ਗਈ ਆ। ਸਰ ਹਰੀਸ਼ ਜੀ ਕਹਿੰਦੇ ਦਵਾਈ ਤੁਸੀਂ ਪਵਾਓ, ਉਹਨਾਂ ਨੇ ਵੀ ਸਾਡੇ ਕੰਪਨੀ ਨੂੰ ਮੇਲ ਕੀਤੀ ਆ, ਤਾਂ ਕੱਲ੍ਹ ਜਾਂ ਪਰਸੋਂ ਤੱਕ ਦਵਾਈ ਪੈ ਜਾਣੀ ਆ।
ਕੀ ਕਹਿੰਦੇ ਹਰੀਸ਼ ਜੀ, ਕੀ ਕਹਿੰਦੇ? ਫਿਰ ਇਹ 2 ਦਿਨ ਕਿੱਦਾਂ ਕੱਢੂਗੇ? ਜਾਂ ਤਾਂ ਇਹਨਾਂ ਨੂੰ ਕੋਈ ਜਾਲੀ ਜੁਲੀ ਦੇ ਦਿਓ।
ਆਹੋ, ਕੋਈ ਹੱਲ ਕਰੋ।
ਸਾਨੂੰ ਤਾਂ ਇਹ ਚਾਹੀਦਾ ਵੀ ਦਵਾਈ ਭਾਵੇਂ ਅੱਜ ਹੀ ਪੈ ਜਾਵੇ।
ਅੱਛਾ ਭਾਜੀ, ਇੱਕ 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 ਗੱਲ, ਚਲੋ ਦੇਖੋ ਤੁਸੀਂ EMPLOYEE ਹੋ, ਆਪਾਂ
ਹਾਂਜੀ ਹਾਂਜੀ
ਦਵਾਈ ਪੈਣ ਦੀ ਗੱਲ ਇਹ ਕਰਨੀ, susri ਬੰਦ ਹੋਣ ਦੀ ਆ।
ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ। ਦੇਖੋ ਇਹ ਤਾਂ ਚਲੋ EMPLOYEE, ਆਪਾਂ ਇਹਨਾਂ ਤੱਕ ਆਪਣਾ ਦੁੱਖ ਪਹੁੰਚਾ ਸਕਦੇ ਹਾਂ।
ਸਾਡੇ ਕੋਲ ਦਵਾਈ ਪਾਉਣ ਕੁਝ ਵੀ ਕਰਨ ਜੀ।
ਹਾਂਜੀ ਹਾਂਜੀ।
ਇਹ ਮੂਹਰੇ ਆਪਣੇ ਅਫਸਰਾਂ ਨਾਲ ਗੱਲ ਕਰਾਂਗੇ, ਆਪਾਂ ਇਹਨਾਂ ਤੱਕ ਆਪਣੀ ਪੀੜ ਦੱਸ ਸਕਦੇ ਹਾਂ। ਭਾਜੀ ਰੱਬ ਨਾ ਕਰੇ, ਜਿਵੇਂ ਦੱਸਦੇ ਕਿਸੇ ਦੀ ਅੱਖ 'ਚ ਪੈ ਜਾਂਦੀ ਹੈ, ਕੰਨ 'ਚ ਪੈ ਜਾਂਦੀ। ਮਾਤਾ ਮੈਨੂੰ ਗੱਲ ਕਰ ਲੈਂਦਾ ਮਾੜੀ ਜੀ, ਕਿਸੇ ਦੀ ਅੱਖ 'ਚ ਪੈ ਜਾਂਦੀ, ਕਹਿੰਦੇ ਬੱਚੇ ਸਵੇਰੇ ਉੱਠ ਕੇ ਜਾਂਦੇ ਨਹੀਂ ਕਿ ਅੱਖ 'ਚ ਪੈ ਗਈ, ਮੈਂ ਪੜ੍ਹਨ ਕਿੱਦਾਂ ਜਾਣਾ। ਰੱਬ ਨਾ ਕਰੇ ਕੱਲ੍ਹ ਨੂੰ ਕੋਈ ਵੱਡਾ ਇਸ਼ੂ ਆ ਜਾਂਦਾ, ਫਿਰ ਮੁਆਵਜ਼ਾ ਕੌਣ ਦਊਗਾ?
ਫਿਰ ਕੌਣ?
ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਜੀ ਅਸੀਂ, ਕੋਈ ਇਦਾਂ ਦੀ ਪ੍ਰੋਬਲਮ ਹੈ ਨਹੀਂ, ਦਵਾਈ ਨਹੀਂ ਅਵੇਲੇਬਲ ਹੁੰਦੀ ਤਾਂ ਸਾਰੀਆਂ ਹੁਣ ਦੁਬਾਰਾ ਫੇਰ ਮੰਗਾਈ ਆਪਾਂ ਦਵਾਈ, ਡਬਲ ਹੀ ਮੰਗਾਈ ਆ ਹੁਣ ਤਾਂ।
ਇਹ ਕਹਿੰਦੇ ਅਸਰਦਾਰ ਨਹੀਂ ਪਹਿਲੀਆਂ।
ਨਹੀਂ, ਅਸਰਦਾਰ ਨਹੀਂ। ਹੁਣ ਅਸੀਂ ਕੀ ਕਰਨਾ, ਅਸੀਂ ਕੱਲ ਪਰਸੋਂ ਨੂੰ ਜਿਹੜੇ ਕਵਰ ਪਵਾ ਕੇ ਤਾਂ ਬੰਦੇ ਕਰ ਦੇਣਾ ਸੀ 15 ਦਿਨ ਲਈ ਗੋਦਾਮ,
ਕਿਉਂ ਨਹੀਂ ਅਸਰ ਕਰਦੀ? ਸਾਨੂੰ ਇੱਕ ਹਫ਼ਤਾ ਹੋ ਗਿਆ।
ਅੱਛਾ ਜੀ,
ਤੇ ਕਵਰ ਪਵਾ ਕੇ ਆਲੇ ਮਿੱਟੀ ਲਵਾ ਕੇ, ਕੋਈ ਫੇਰ ਤਾਂ ਕੋਈ ਹੋ ਹੀ ਨਹੀਂ ਸਕਦਾ ਰੀਜ਼ਨ।
ਮਤਲਬ ਆਪਣੇ ਵੱਲੋਂ ਕੋਸ਼ਿਸ਼ ਕਰੂੰਗੇ ਹੁਣ ਪੂਰੀ ਇਮਾਨਦਾਰੀ ਨਾਲ, ਪਰ ਇਮਾਨਦਾਰੀ ਨਾਲ ਹੋ ਜਵੇ ਨਾ।
ਹਾਂ, ਉਹ ਪਹਿਲਾਂ ਵੀ ਕੀਤੀ ਆ ਆਪਾਂ ਤਾਂ। ਨਹੀਂ, ਇਮਾਨਦਾਰੀ ਨਾਲ ਹੀ ਕਰ ਰਹੇ ਆਪਾਂ ਤਾਂ, ਇਦਾਂ ਦਾ ਕੋਈ ਨਹੀਂ।
ਇਹ ਕਹਿੰਦੇ ਨਾ ਵੀ ਮਿੱਟੀ ਪਵਾ ਕੇ ਕਰਾਂਗੇ। ਜਦ ਦੇ ਸਟੋਰ ਬਣਿਆ, ਮੈਂ ਤਕਰੀਬਨ ਇੱਥੇ ਮੁੰਡੇ ਸੀ 20 ਚ ਬਣਿਆ ਸੀ ਕਿ 19 ਚ, ਕਿੰਨੇ ਚ?
ਕਦ ਦਾ ਬਣਿਆ ਜੀ ਇਹ, ਕਿੰਨੇ ਸਾਲ ਹੋ ਗਏ?
13 ਦਾ ਬਣਿਆ ਹੋਇਆ ਜੀ ਇਹ ਤਾਂ, 13 ਦਾ।
13 ਦਾ ਬਣਿਆ। ਹਰ ਸਾਲ ਇਹੀ ਪੰਗਾ ਹੁੰਦਾ ਜੀ, ਔਰ ਇਹਨਾਂ ਦੇ ਕੋਈ ਮਿੱਟੀ ਮੁੱਟੀ ਨਹੀਂ ਲਾਈ ਜਾਂਦੀ।
ਅੱਛਾ, ਸੁਸਰੀ ਪਹਿਲਾ ਸਾਲ ਨਹੀਂ, ਹਰ ਸਾਲ ਆਉਂਦੀ ਆ।
ਹਰ ਸਾਲ, ਹਰ ਸਾਲ ਜੀ।
ਫਿਰ ਤਾਂ ਤੁਸੀਂ ਧੰਨਦੇ ਆ, ਪਹਿਲਾਂ ਨਹੀਂ ਬੋਲੇ।
ਬਸ ਆਹ ਦੇਖੋ, ਉਹਨੇ ਕਹਿ ਦਿੱਤਾ ਨਾ ਦਵਾਈ ਪਾ ਦਿੰਦੇ ਆ, ਬਸ ਗੱਲ
ਇੱਥੇ
ਤੁਸੀਂ ਆ ਕੇ ਦੇਖ
ਖਤਮ ਹੋ ਜਾਣੀ ਹੈ।
ਕਣਕ ਸਟਾਕ ਨਹੀਂ ਹੋਣਾ ਚਾਹੀਦਾ ਕਣਕ ਦਾ।
ਸਕਦੇ ਹੋ, ਤੁਸੀਂ ਦੇਖ ਲਿਓ ਕੱਲ ਪਰਸੋਂ ਤੋਂ, ਕੱਲ ਪਰਸੋਂ ਤੋਂ ਆ ਕੇ ਦੇਖ ਲਿਓ, ਦਵਾਈ ਸਾਰੀ ਪਈ ਹੋਊਗੀ। 15 ਦਿਨ ਲਈ ਗੋਦਾਮ ਅਸੀਂ ਬੰਦੇ ਰੱਖਣਾ ਹੈ।
ਚਲੋ, ਉਹ ਕਹਿੰਦੇ 15 ਦਿਨ ਲਈ ਗੋਦਾਮ ਬੰਦ ਕਰ ਦਿੰਨੇ ਆ।
ਬਿਲਕੁਲ
ਔਰ ਇਹਨਾਂ ਦੀ ਇੱਕ ਹੋਰ ਹੁੰਦੀ ਹੈ ਜੀ, ਸਟੋਰ ਦੇ ਬਾਹਰਲੇ ਪਾਸੇ ਤਰਪਾਲ ਜਾਂ ਪਲਾਸਟਰ ਦਾ ਕੋਈ ਚੀਜ਼ ਲਾ ਕੇ ਉੱਪਰ ਮਿੱਟੀ ਦੂਜੀ ਕੀਤੀ ਜਾਂਦੀ ਹੈ ਤਾਂ ਕਿ ਨਾ ਹਵਾ ਬਾਹਰ ਜਾਵੇ।
ਪ੍ਰੋਟੋਕਾਲ ਜਿਹੜੇ ਆ, ਉਹ ਪ੍ਰੋਟੋਕਾਲ ਮੰਨਣੇ ਚਾਹੀਦੇ।
ਹਾਂ, ਪਰ ਇਹ ਇਹਨਾਂ ਨੂੰ ਪੁੱਛੋ, ਕਦੀ ਕੀਤਾ ਨਹੀਂ ਅੱਜ ਤੱਕ ਇਹ?
ਨਹੀਂ, ਤੁਸੀਂ ਵੈਸੇ ਬਾਅਦ ਚ
ਮੈਂ ਤਾਂ ਦੇਖਿਆ ਨਹੀਂ।
ਹੁਣ ਦੇਖ ਲਓ,
ਦੇਖ ਲਿਓ, ਤਾਂ
ਹੁਣ ਦਿਖਾ ਲਓ।
ਨਹੀਂ, ਅੱਜ ਨਹੀਂ, ਪਹਿਲਾਂ ਕਰਦੇ ਹੋ। ਦੇਖੋ, ਪ੍ਰੋਟੋਕਾਲ ਤਾਂ ਪੂਰੇ ਫੋਲੋ ਕਰਨੇ ਚਾਹੀਦੇ ਆ।
ਪਹਿਲਾਂ ਵੀ ਕਰਦੇ ਆ ਜੀ। ਨਹੀਂ ਨਹੀਂ, ਤੁਸੀਂ ਦੇਖ ਸਕਦੇ, ਹੱਲੇ ਵੀ ਇੱਕ ਸ਼ੈੱਡ 'ਚ ਪਈ ਹੋਈ ਦਵਾਈ, ਅੱਜ ਹੀ ਆਪਾਂ ਉਹਨੂੰ ਖੋਲਿਆ ਆ।
ਦੇਖੋ ਭਾਜੀ, ਦੇਖੋ, ਇਲਜ਼ਾਮ ਝੂਠੇ ਤਾਂ ਨਹੀਂ, ਕਿੱਥੇ ਪਿੰਡ ਆ, ਜੇ ਲੋਕਾਂ ਨੂੰ ਤਕਲੀਫ ਹੈ ਆਪਾਂ ਨੂੰ ਸਮਝਣਾ ਤਾਂ ਚਾਹੀਦਾ ਨਾ, ਆਪਾਂ ਕੀ ਪ੍ਰੋਟੋਕਾਲ ਸਾਰੇ ਪੂਰੇ ਕਰ ਰਹੇ ਆ।
ਨਹੀਂ, ਤੁਸੀਂ ਇੱਕ ਦੋ ਦਿਨ ਦੋ, ਅਸੀਂ ਸਾਰਾ ਕਵਰ ਕਰਕੇ 15 ਦਿਨ ਬੰਦੇ ਰੱਖ ਦੇਣਾ ਗੋਦਾਮ।
ਜੇ ਤੁਸੀਂ ਕਹਿੰਦੇ ਹੋ ਨਾ ਹਾਂਸਰੋਂ ਤੋਂ ਘੱਕੇ ਵਾਲ ਤੋਂ, ਉੱਥੋਂ ਬੰਦੇ ਸੱਦ ਲੈਂਦੇ ਆ, ਅਸੀਂ ਕੁਛ ਖਾ ਲੈਣਾ ਥੋੜੀ ਆ।
ਨਹੀਂ, ਦੇਖੋ, ਸਵਾਲ ਅਵਤਾਰ ਭਾਜੀ, ਸਵਾਲ ਇਹੀ ਹੈ ਕਿ ਕੀ ਇਹਨਾਂ ਦਾ ਜਿਹੜਾ ਆਧਾਰ ਆ ਪ੍ਰੋਟੋਕਾਲ ਪੂਰੇ ਕਰ ਰਿਹਾ ਕਿ ਨਹੀਂ?
ਅਸੀਂ ਸਾਰੇ ਪਿੰਡ ਇਕੱਠੇ ਕਰਕੇ ਚੰਡੀਗੜ੍ਹ ਚੌਂਕ ਤੇ ਲਾ ਕਿਆਲ ਵੀ ਲਾਊਗਾ,
ਮੇਰੇ ਹਿਸਾਬ ਨਾਲ ਤਾਂ ਨਹੀਂ ਜੀ,
ਕਰਿਆਮ ਵੀ ਜਾਊਗਾ,
ਨਹੀਂ ਕਰ ਰਿਹਾ।
ਬਿਲਕੁਲ ਨਹੀਂ।
ਫਿਰ ਤੁਸੀਂ ਡੀਸੀ ਸਾਹਿਬ ਨੂੰ ਸ਼ਿਕਾਇਤ ਦਿਓ।
ਸੈਂਚੱਕ ਵੀ।
ਦੇਖੋ, ਡੀ ਸਾਹਿਬ ਦੇ ਪਿਛਲੇ ਸਾਲ ਕੀਤ ਹੋਈ ਸੀ, ਉਦੋਂ ਕਿ ਨਹੀਂ ਉਹ ਮਤਲਬ ਪਤਾ ਨਹੀਂ ਦਵਾਈ ਵਧੀਆ ਪਾਈ ਜਾਂ ਕੀ ਹੋਇਆ, ਉਹ ਸਹੀ ਹੋ ਗਿਆ ਸੀ।
ਹੋ ਗਿਆ ਸੈੱਟ ਕੰਮ।
ਪਰ ਹੁਣ ਸਾਨੂੰ ਹਰ ਸਾਲ ਹੀ ਜੇ ਸਾਨੂੰ ਇਹ ਕੰਮ ਕਰਨਾ ਪੈਂਦਾ, ਤੁਸੀਂ ਆਪ ਦੱਸੋ ਜੀ।
ਚਲੋ, ਹੁਣ ਜੇ ਨਹੀਂ ਹੁੰਦਾ ਲਾਸਟ ਫਿਰ ਹੁਣ ਇਹ 2 ਦਿਨ ਮੰਗਦੇ, ਇਹਨਾਂ ਨੂੰ ਕੀ ਕਹਿੰਦੇ ਆ?
ਲਾਸਟ ਦਾ ਫਿਰ ਧਰਨਾ ਜੀ ਚੌਂਕ, ਆਪਣੇ ਚੰਡੀਗੜ੍ਹ ਚੌਂਕ ਦੇ ਵਿੱਚ।
ਆਪਾਂ 2 ਦਿਨ ਚ ਦਵਾਈ ਪਾ ਕੇ ਕਵਰ ਕਰ ਦੇਣਾ ਸਾਰਾ।
ਚਾਰ ਪਿੰਡ ਇਕੱਠੇ ਕਰਕੇ ਅਸੀਂ ਧਰਨਾ ਲਾਵਾਂਗੇ ਚੰਡੀਗੜ੍ਹ।
ਬਾਪੂ ਜੀ, ਸਰਪੰਚ ਸਾਹਿਬ ਕਹਿੰਦੇ, ਵੱਡੇ ਸਰਪੰਚ ਸਾਹਿਬ ਆ, ਸਰਪੰਚ ਸਾਹਿਬ ਹੁਣੇ 2 ਦਿਨ ਮੰਗਦੇ, ਕੀ ਕਹਿੰਦੇ ਤੁਸੀਂ?
ਹਾਂਜੀ, ਜੇ ਮੰਗਦੇ ਅੱਗੇ ਵੀ ਮੰਗੇ ਹੀ ਆ।
ਇੱਕ ਤਾਂ ਇਹ ਬੁੜੀਆਂ ਦਾ ਦਿਲ ਜਿਹੜਾ ਨਾ, ਚੱਲ ਦੇ ਦੇ ਕੋਈ ਗੱਲ ਨਹੀਂ ਕਹਿੰਦੇ।
ਤੁਸੀਂ ਬੋਲੋ ਨਾ। ਨਹੀਂ ਨਹੀਂ, ਬੋਲੋ ਨਾ।
ਹੁਣੇ 2 ਮਿੰਟ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਅੱਕੀਆਂ ਪਈਆਂ, ਹੁਣੇ ਕਹਿੰਦੇ ਚੱਲ ਦੇ ਦੇ ਭਾਈਆ 2 ਮਿੰਟ।
ਇਹ ਦਵਾਈ ਨਾ, ਇਹ ਦਵਾਈ ਸੁਸਰੀ ਮਾਰਨ ਦੀ ਨਹੀਂ ਪਾਉਂਦੇ, ਇਹ ਦਵਾਈ ਸੁਸਰੀ ਨੂੰ ਤਾਕਤ ਦੀ ਪਾਉਂਦੇ ਆ।
ਦੇਣੇ ਹੈਗੇ।
ਸੁਸਰੀ ਐਡੀ ਐਡੀ ਮੋਟੀ ਹੋਈ ਓ ਵਾ।
ਕਹਿੰਦੇ ਸੁਸਰੀ ਨੂੰ ਪ੍ਰੋਟੀਨ ਦਿੰਦੇ ਆ।
ਸਹੀ ਗੱਲ ਆ, ਸੁਸਰੀ ਤਾਕਤ ਦੀ
ਇਹ ਦਿਨ ਨੂੰ ਬੇਹੋਸ਼ ਕਰਦੇ, ਰਾਤ ਨੂੰ ਉੱਠਦੀ ਉਹ।
ਅੱਛਾ ਭਾਜੀ, ਇੱਕ ਇੱਕ ਮਿੰਟ ਭਾਜੀ, ਤੁਸੀਂ ਵੀ ਨੌਜਵਾਨ ਹੋ, ਦੇਖੋ ਆਪਾਂ ਪੀੜ ਸਮਝੀਏ।
ਰਾਤ ਨੂੰ ਉੱਠ ਕੇ
ਬੇਨਤੀ ਇਹ ਹੈ ਕਿ ਅੱਜ ਕੋਈ ਹੱਲ ਇਦਾਂ ਦਾ ਹੋਵੇ ਕਿ ਸੁਸਰੀ ਨਾ ਜਾਵੇ। 2 ਦਿਨ ਜਿਵੇਂ ਤੁਸੀਂ ਕਿਹਾ, ਉਸ ਤੋਂ ਬਾਅਦ ਬੰਦ ਕਰ ਦੋਗੇ। ਕੋਈ ਅੱਜ ਵੀ ਕੋਈ ਇਹੋ ਜਿਹਾ ਟੈਂਪਰੇਰੀ ਹੱਲ ਕਰੋ ਕਿ ਪਿੰਡਾਂ ਨੂੰ ਨਾ ਜਾਵੇ।
ਅਸੀਂ ਸਪਰੇਅ ਕਰ ਦੇਵਾਂਗੇ ਸ਼ਾਮ ਨੂੰ ਦਵਾਈ ਦਵਾਈ।
ਕਰੋ ਕੁਛ ਕੁਛ ਕਰੋ, ਦੇਖੋ ਤਕਲੀਫ ਚ ਆਇਆ ਕੋਈ, ਦੇਖੋ
ਨਹੀਂ, ਤੁਸੀਂ ਆ ਕੇ ਦੇਖ ਸਕਦੇ, ਸਾਡੇ ਸਾਹਮਣੇ ਕਰ ਦਵਾਂਗੇ ਬਿਲਕੁਲ।
ਮਾਤਾ ਸਰਪੰਚ ਸਾਹਿਬ ਆ ਜਾਓ ਤੁਸੀਂ ਸ਼ਾਮ ਨੂੰ,
ਹਾਏ ਹਾਏ, ਮੈਂ ਕਿੱਥੇ ਘੁੰਮੀ ਜਾਣਾ, ਮੈਂ ਦੋ ਕੱਲੀ ਦਾ ਮੈਂ ਆਂਦੀ ਰਹੀ ਆ। ਕੱਲ ਵੀ ਆ ਕੇ ਗਈ ਆ, ਪਰਸੋਂ ਵੀ ਆ ਕੇ ਗਈ ਆ।
ਸ਼ਾਮ ਨੂੰ ਆ ਕੇ ਸਪਰੇਅ ਕਰਾ ਕੇ ਜਾਣੀ ਤੁਸੀਂ।
ਪਾਪਾ ਜੀ ਨੇ ਆਣਾ।
ਪਾਪੇ ਦੀ ਡਿਊਟੀ ਲਾਤੀ।
ਠੀਕ ਹੈ ਜੀ,
ਸ਼ਾਮ ਨੂੰ ਤੁਸੀਂ ਆਉਣਾ, ਕਹਿੰਦੇ ਸਪਰੇਅ ਕਰਾਉਣੇ ਆ, ਤੇ ਜੇ ਪਰਸੋਂ ਤੱਕ ਨਹੀਂ ਹੱਲ ਹੋਇਆ ਫਿਰ ਤੁਸੀਂ ਸਾਨੂੰ ਕਾਲ ਕਰ ਦਿਓ।
ਬਿਲਕੁਲ ਆਵਾਂਗੇ। ਠੀਕ ਹੈ ਜੀ।
ਠੀਕ। ਦੱਸੋ ਭਾਜੀ, ਸਪਰੇਅ ਕਦੋਂ ਕਰਦੇ ਹੋ?
ਸਪਰੇਅ 4:30 ਸ਼ੁਰੂ ਕਰ ਦੇਵਾਂਗੇ ਆਪਾਂ। ਹਾਂਜੀ।
ਘੰਟੇ ਹੋਇਆ ਹੋਣਾ ਹੈ। ਪਾਪਾ ਜੀ, ਤੁਸੀਂ ਆ ਜਾਓ 5 ਵਜੇ।
ਸ਼ਾਮ ਦੇ ਟਾਈਮ ਹੀ ਕਰੀਦੀ ਸਪਰੇਅ ਏਦਾਂ ਵੀ।
ਸਪਰੇਅ ਜੇ ਤੁਸੀਂ ਪਹਿਲਾਂ ਕਰ ਦਿੰਦੇ।
ਚਲੋ, ਉਹਨੂੰ ਵੀ ਆਪਣੇ ਉੱਪਰ ਗੱਲ ਕਰਨੀ ਪੈਣੀ ਹੈ ਨਾ, ਉਹਨੂੰ ਕਹਿ ਤਾ।
ਸਪਰੇਅ ਕਰਿਓ susri ਨੂੰ ਮਾਰਨ ਦੀ, ਤਾਕਤ ਦੀ ਦਵਾਈ ਦੀ ਨਾ ਕਰਿਓ। ਹਾਂ, ਤਾਕਤ ਦੀ ਨਾ, ਬਹੁਤ ਕਰ ਦਿੱਤੀਆਂ।
ਮਾਤਾ, ਜੇ ਕੋਈ ਤਾਕਤ ਵਾਲੀ ਦਵਾਈ ਹੈਗੀ ਮੈਨੂੰ ਵੀ ਦੇ ਦੇ, ਗਰਮੀ ਬਹੁਤ ਹੈ।
ਇਹਨਾਂ ਕੋ ਤਾਕਤ ਦੀ, ਇਹ ਪਾਉਂਦੇ ਤਾਕਤ ਦੀ ਦਵਾਈ।
ਨੰਬਰ ਭਰਿਓ ਆਪਣਾ।
ਜੇ ਕੋਈ
ਇਹ ਵੀ ਨਾ ਹੋਵੇ ਨਾ ਕਿ ਇੱਕ ਦਿਨ ਹੀ 2-2.5 ਮਹੀਨਿਆਂ ਦਾ ਹੋ ਜਾਏ।
ਆਉਣ ਵਾਲੇ ਸਮੇਂ ਦੇ ਵਿੱਚ।
ਹਾਂ, ਦੇਖੋ, ਇਹ ਨਹੀਂ 2 ਦਿਨ ਦਾ ਕਹਿੰਦੇ ਆ ਨਾ।
ਦੇਖੋ, ਇਹ ਤੁਹਾਡਾ ਏਕਾ, ਤੁਹਾਡੀ ਜੁੱਤੀ ਨਰੋਈ ਚਾਹੀਦੀ, ਕੰਮ ਸਾਰੇ ਹੁੰਦੇ ਆ।
ਉਹ ਤਾਂ ਹੈਗਾ ਹੀ ਹੈ ਜੀ, ਅਸੀਂ ਤਾਂ ਹੁਣ ਵੀ ਕਹਿੰਦੇ ਆ।
ਤੁਹਾਡਾ ਏਕਾ, ਤੁਹਾਡੀ ਜੁੱਤੀ ਨਰੋਈ ਹੋਵੇ। ਕੋਈ ਪੰਜਾਬ ਦੇ ਇੱਦਾਂ ਦਾ ਕੰਮ ਹੈ ਜਿਹੜਾ ਨਹੀਂ ਹੋ, ਜਿਹੜਾ ਨਾ ਹੋਵੇ।
ਬਿਲਕੁਲ।
ਆਪਣਾ ਏਕਾ ਰੱਖੋ, ਅਸੀਂ ਨਾਲ ਡਟ ਕੇ ਖੜੇ, ਸਾਡਾ ਕਿਹੜਾ ਕੋਈ ਖਰਚਾ, ਜਾਂ ਮਰਜ਼ੀ ਸੱਦ ਲਿਓ, ਅਸੀਂ ਆਪਣੇ ਆਪਣੇ ਵੱਲ ਪਸੀਨਾ ਦੇ ਸਕਦੇ ਹਾਂ, ਖੂਨ ਪਸੀਨਾ ਇੱਕ ਕਰ ਦਿਆਂਗੇ। ਠੀਕ ਹੈ ਜੀ। ਪ੍ਰਸ਼ਾਸਨ ਨੇ ਗੱਲ ਸੁਣ ਲਈ ਹੈ। ਨੌਜਵਾਨ ਵੀਰ ਨੇ ਕਿਹਾ ਕਿ ਸ਼ਾਮ ਨੂੰ ਸਪਰੇਅ ਕਰਾ ਦਾਂਗੇ, ਉਹਨਾਂ ਨੇ ਗੱਲ ਸੁਣੀ, ਆਪਣੇ ਸੀਨੀਅਰਸ ਨਾਲ ਵੀ ਗੱਲ ਕਰ ਲਈ ਹੈ ਤੇ ਉਹ ਮੁੜ ਕੇ ਕਹਿੰਦੇ 15 ਦਿਨ ਲਈ ਬੰਦ ਵੀ ਕਰ ਦਿਆਂਗੇ ਔਰ ਪੂਰਾ ਸੌਰਟ ਆਊਟ ਕਰਾਂਗੇ। ਨਹੀਂ ਹੋਊਗਾ ਤੇ ਪਿੰਡ ਵਾਲਿਆਂ ਨੇ ਅਲਟੀਮੇਟਮ ਦੇ ਦਿੱਤਾ, ਉਹ ਕਹਿੰਦੇ ਕਿ ਅਸੀਂ ਫਿਰ ਡੀਸੀ ਦਫ਼ਤਰ ਸ਼ਿਕਾਇਤ ਦੇ ਕੇ ਉਸ ਤੋਂ ਬਾਅਦ ਚੰਡੀਗੜ੍ਹ ਚੌਂਕ 'ਚ ਧਰਨਾ ਲਾਵਾਂਗੇ। ਅਸੀਂ ਨਹੀਂ ਚਾਹੁੰਦੇ ਰਾਹ ਬਲੌਕ ਹੋਵੇ, ਅਸੀਂ ਨਹੀਂ ਚਾਹੁੰਦੇ ਕੋਈ ਮਸਲਾ ਉਲਝ ਜਾਵੇ। ਇਹ ਤੰਗ ਨੇ, ਪਰੇਸ਼ਾਨ ਨੇ। ਬੀਬੀਆਂ ਨੇ ਕਿਹਾ, ਕਹਿੰਦੇ ਜੀਰੇ ਦੇ ਭੁਲੇਖੇ ਕਈ ਵੇਲੇ susri ਖਾ ਲਈਦੀ, ਬਾਅਦ 'ਚ ਪਤਾ ਲੱਗਦਾ ਬਹੁ ਭਾਈ ਇਹ ਤਾਂ susri ਸੀ, ਤੇ ਕਹਿੰਦੇ ਤਕਲੀਫ ਬਹੁਤ ਹੁੰਦੀ ਆ।
ਅਸੀਂ ਭਲਵਾਨੀ ਕਰਦੇ ਸੀ, ਹਾਲ ਦੇਖ ਲਓ ਇਹਨਾਂ ਦੇ ਕੀ ਹੋਇਆ, ਜਾਂ ਸੌਂਦੇ ਹੀ ਨਹੀਂ ਰਾਤ ਨੂੰ, ਰੋਟੀ ਵੀ ਨਹੀਂ ਖਾਂਦੇ।
ਤੰਗੀ ਹੈ, ਤੰਗੀ ਹੈ ਪੁੱਤ?
ਹਾਂਜੀ।
susri ਲੜਦੀ ਹੈ?
ਹਾਂਜੀ।
ਅੱਖ ਕੰਨ 'ਚ ਵੀ ਪੈਂਦੀ ਹੈ? ਆਪਣੇ ਆਪ ਦੱਸ, ਮੈਂ ਮੇਰੇ ਵੱਲੋਂ ਨਹੀਂ।
ਹਾਂਜੀ, ਪੈਂਦੀ ਆ।
ਕੰਨਾਂ 'ਚ ਵੀ ਪੈਂਦੀ ਆ।
ਤੁਹਾਡਾ ਬੇਟਾ? ਹਾਂਜੀ, ਮੇਰਾ। ਦੱਸੋ ਆ ਕੇ, ਦੱਸੋ ਇੱਕ ਮਿੰਟ ਸੁਣ ਲਓ।
ਡਾਕਟਰ ਦੇ ਕੋਲ ਜਾਣਾ ਪਿਆ ਜੀ।
ਤੇ ਖਰਚਾ ਕਿੰਨਾ ਹੋਇਆ?
ਖਰਚਾ ਇਹਨਾਂ ਨੂੰ ਪਤਾ ਹੋਊਗਾ, ਇਹ ਮੇਰੀ ਦਰਾਣੀ ਦਾ ਬੇਟਾ ਆ।
ਨਹੀਂ, ਫਿਰ ਨਰੇਗਾ 'ਚ ਕੰਮ ਕਰਦੇ ਹੋ ਤੁਸੀਂ?
4500 ਰੁਪਇਆ ਲੱਗ ਗਿਆ ਸੀ ਜੀ।
ਫਿਰ ਨਰੇਗਾ ਵਾਲੀ ਦਾ 4500 ਰੁਪਇਆ ਲੱਗ ਗਿਆ, ਸ਼ਰਮ ਚਾਹੀਦੀ ਯਾਰ ਇਹਨਾਂ ਨੂੰ। ਤੁਸੀਂ ਪਹਿਲਾਂ ਕੱਲ ਨਹੀਂ ਗੱਲ ਕੀਤੀ।
ਜਰਾ ਕਿ ਇੱਧਰ ਆਓ ਤਾਂ ਸਟੋਰ ਵੱਲ ਚੱਲੀਏ।
ਮਾੜਾ ਦੇਖ ਲਓ, ਦੇਖ ਲਓ, ਵਧੀਆ ਗੱਲ ਆ।
ਦੇਖ ਲਓ।
ਆਪਾਂ ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ ਔਰ ਇਹਨਾਂ ਨਾਲ ਸਟੋਰ ਦੇਖਦੇ ਹਾਂ ਤੇ ਸ਼ਾਮ ਨੂੰ 4:30 ਦਾ ਵੀਰ ਨੇ ਜਿਹੜਾ ਇਹਨਾਂ ਨਾਲ ਵਾਅਦਾ ਕੀਤਾ, ਨਹੀਂ ਹੋਊਗਾ ਤਾਂ ਜਿੱਦਾਂ ਕਹੋਗੇ ਡਟ ਕੇ ਇਹਨਾਂ ਨਾਲ ਖੜੇ ਆ, ਜਿਵੇਂ ਕਹੋਗੇ ਉਵੇਂ ਨਾਲ ਚੱਲਾਂਗੇ।
ਹਾਂਜੀ।
ਠੀਕ ਹੈ ਸਰਪੰਚ ਸਾਹਿਬ, ਠੀਕ ਹੈ, ਓਕੇ।